ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਆਪਣੇ ਕੋਲੇ ਭਾਜੀ ਦੀਪਕ ਆਏ ਸੀਗੇ ਅਹਿਮਦਗੜ੍ਹ ਮੰਡੀ ਤੋਂ। ਇਹਨਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਸੀਗੀਆਂ, ਲੰਬੇ ਟਾਈਮ ਤੋਂ ਇਹ ਦਵਾਈਆਂ ਖਾ ਰਹੇ ਸੀ, ਲੰਬੇ ਟਾਈਮ ਤੋਂ ਬਿਮਾਰ ਹੋ ਰਹੇ ਸੀ। ਆਪਾਂ ਉਹ ਤੁਹਾਨੂੰ ਦੱਸਾਂਗੇ ਵੀ ਕਿਉਂ ਬਿਮਾਰ ਹੋ ਰਹੇ ਸੀ। ਦੇਖੋ, ਅ, ਬਿਮਾਰੀਆਂ ਨਾ ਜਿਹੜੀਆਂ ਹੁੰਦੀਆਂ ਨੇ, ਇਹ ਸਾਡੇ ਘਰ ਦੇ ਵਿੱਚ ਪਈਆਂ ਹੁੰਦੀਆਂ, ਸਾਡੀ ਰਸੋਈ ਦੇ ਵਿੱਚ ਪਈਆਂ ਹੁੰਦੀਆਂ ਨੇ। ਆਪਾਂ ਕਹਿੰਦੇ ਆ ਵੀ ਮੈਂ ਬਿਮਾਰ ਹੋ ਰਿਹਾ ਵਾਂ, ਆਪਾਂ ਉੱਥੇ ਕਈ ਵਾਰੀ ਕਹਿੰਦਾ ਆਪਣੀ ਰਸੋਈ ਵੱਲੀ ਨਹੀਂ ਦੇਖਦੇ, ਜੋ ਅਸੀਂ ਖਾ ਰਹੇ ਹਾਂ, ਅਸੀਂ ਕੀ ਖਾ ਰਹੇ ਹਾਂ, ਕਿਉਂ ਬਿਮਾਰੀਆਂ ਆਉਂਦੀਆਂ ਨੇ ਸਾਨੂੰ, ਉਹ ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੁੰਦੀ ਆ। ਉਹ ਆਪਾਂ ਤੁਹਾਨੂੰ ਵਿੱਚ ਦੱਸਾਂਗੇ ਭਾਈ ਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ ਤੇ ਹੁਣ ਕਿੰਨਾ ਫਰਕ ਪੈ ਗਿਆ, ਕਿੰਨਾ ਟਾਈਮ ਇਹਨਾਂ ਨੂੰ ਦਵਾਈ ਖਾਂਦਿਆਂ ਨੂੰ ਹੋ ਗਿਆ, ਉਹ ਸਾਰਾ ਡਿਟੇਲ ਦੇ ਵਿੱਚ ਆਪਾਂ ਤੁ- ਤੁਹਾਨੂੰ ਦੱਸਾਂਗੇ। ਕਿੱਥੋਂ ਕਿੱਥੋਂ ਇਹਨਾਂ ਨੇ ਦਵਾਈ ਖਾਧੀ ਆ, ਉਹ ਸਾਰੀ ਇਹ ਦੱਸਣਗੇ। ਹਾਂਜੀ ਭਾਈ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸ ਦਿਓ, ਕਿੱਥੋਂ ਆਏ ਹੋ?
ਮੇਰਾ ਨਾਮ ਹੈਗਾ ਜੀ ਦੀਪਕ ਕੁਮਾਰ ਜੀ।
ਜੀ।
ਅਹਿਮਦਗੜ੍ਹ ਤੋਂ ਆਏ ਜੀ।
ਠੀਕ ਹੈ ਜੀ।
ਤੇ ਮੈਂ ਤੁਹਾਡੀ YouTube ਤੇ ਦੇਖੀ ਸੀਗੀ ਜੀ ਵੀਡੀਓ।
ਜੀ ਜੀ।
ਤੇ ਉੱਥੋਂ ਦੇਖ ਕੇ ਫਿਰ ਮੈਂ ਤੁਹਾਡੇ ਕੋਲ ਪਹੁੰਚਿਆ ਜੀ ਇੱਥੇ।
ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਤੁਸੀਂ ਦਵਾਈਆਂ ਖਾ ਰਹੇ ਸੀ?
ਮੈਂ ਮੈਂ ਤਾਂ ਜੀ ਦੋ ਹਜ਼ਾਰ ਬਾਈ ਇੱਕੀ ਤੋਂ ਖਾ ਰਿਹਾ ਸੀਗਾ ਜੀ।
ਦੋ ਹਜ਼ਾਰ ਇੱਕੀ ਬਾਈ ਤੋਂ।
ਤੇ ਦਿਆਨੰਦ ਵੀ ਗਿਆ ਸੀਗਾ ਜੀ, ਪੀਜੀਆਈ ਦੇ ਵਿੱਚ ਵੀ ਗਿਆ।
ਪੀਜੀਆਈ ਗਏ?
ਹਾਂਜੀ, ਪੀਜੀ ਪਹਿਲਾਂ ਗਿਆ ਸੀ ਪੀਜੀਆਈ ਜੀ।
ਅੱਛਾ ਜੀ। ਨਹੀਂ ਚਲੋ, ਪਹਿਲਾਂ ਤੁਸੀਂ ਪ੍ਰੋਬਲਮ ਦੱਸੋ ਵੀ ਕੀ ਪ੍ਰੋਬਲਮ ਕੀ ਆਈ ਸੀ ਤੁਹਾਨੂੰ?
ਉਸ ਤੋਂ ਬਾਅਦ ਫਿਰ ਅਸਲ ਮੇ ਪ੍ਰੋਬਲਮ ਇਹ ਹੈਗੀ, ਮੇਰੇ ਨਾ ਬ੍ਰੇਨ 'ਚ ਕਲੋਟ ਆ ਗਿਆ ਸੀਗਾ ਜੀ।
ਠੀਕ ਹੈ ਜੀ।
ਉਹ ਜਿਹੜਾ ਕਲੋਟ ਆਇਆ ਇੱਕੀ ਦੇ ਵਿੱਚ ਦਸਵੇਂ ਮਹੀਨੇ ਆ ਗਿਆ ਸੀਗਾ ਜੀ।
ਦੋ ਹਜ਼ਾਰ ਇੱਕੀ।
ਇੱਕੀ ਦੇ ਵਿੱਚ।
ਦੋ ਹਜ਼ਾਰ ਇੱਕੀ ਚ ਦੇਖੋ ਜੀ, ਇਹਨਾਂ ਦੇ ਦਿਮਾਗ ਦੇ ਵਿੱਚ ਕਲੌਟ ਆਇਆ। ਉਹ ਮੈਂ ਤੁਹਾਨੂੰ ਦੱਸੂ ਕਿਉਂ ਆਇਆ, ਉਹਦਾ ਰੀਜ਼ਨ ਹੈ ਇੱਕ। ਉਹ ਮੈਂ ਜਿਹੜੀ ਗੱਲ ਪਹਿਲਾਂ ਕਹੀ ਹੈ, ਕਹਿੰਦੇ ਵੀ ਕਈ ਬਿਮਾਰੀਆਂ ਆਪਣੀ ਰਸੋਈ ਦੇ ਵਿੱਚ ਪਈਆਂ ਹੁੰਦੀਆਂ ਨੇ, ਆਪਣੇ ਖਾਣੇ ਦੇ ਵਿੱਚ ਪਈਆਂ ਹੁੰਦੀਆਂ ਨੇ। ਉਹ ਇਹਨਾਂ ਦੇ ਦਿਮਾਗ ਤੱਕ ਕਿਵੇਂ ਪਹੁੰਚੀ, ਤੁਹਾਡੇ ਦਿਲ ਤੱਕ, ਦਿਮਾਗ ਤੱਕ ਕਿਵੇਂ ਪਹੁੰਚਦੀ ਨੇ, ਉਹ ਸਾਰਾ ਮੈਂ ਤੁਹਾਨੂੰ ਬਾਅਦ ਚ ਡਿਟੇਲ ਚ ਸਮਝਾਉਂਗਾ। ਪਹਿਲਾਂ ਆਪਾਂ ਇਹਨਾਂ ਦੀ ਹਿਸਟਰੀ ਸੁਣਦੇ ਹਾਂ। ਹਾਂਜੀ, ਅੱਛਾ, ਫੇਰ?
ਤੇ ਇੱਕੀ ਦੇ ਵਿੱਚ ਕਲੋਟ ਆ ਗਿਆ ਤੇ ਥੋੜਾ ਜਿਹਾ ਮੇਰੇ ਇਫੈਕਟ ਪੈ ਗਿਆ ਸੱਜੇ ਪਾਸੇ ਨੂੰ।
ਠੀਕ ਹੈ ਜੀ, ਮਤਲਬ ਜਿਵੇਂ ਅਧਰੰਗ ਹੋ ਜਾਣਾ।
ਅਹ ਹਾਂਜੀ, ਆਹ ਟਾਈਮ ਹੋ ਗਿਆ ਸੀ।
ਠੀਕ ਹੈ ਜੀ।
ਤੇ ਮੈਂ ਇੰਨਾ ਪਰੇਸ਼ਾਨ ਹੋ ਗਿਆ ਵੀ ਮੈਂ ਕਿਹਾ ਵੀ ਲੈ ਵੀ ਹੁਣ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣਾ। ਤੇ ਮੈਨੂੰ ਕੋਈ ਕਿਤੇ ਗਏ, ਕੋਈ ਕਿਤੇ ਦੱਸੇ, ਜਿਵੇਂ ਜਿਵੇਂ ਦੱਸੇ ਮੈਂ ਉੱਥੇ ਤੇ ਭੱਜੀ ਗਿਆ, ਜਾਈ ਗਿਆ, ਕੋਈ ਫਰਕ ਨਹੀਂ ਪਿਆ ਜੀ, ਇੱਕ ਖੋਟੇ ਪੈਸੇ ਦਾ ਫਰਕ ਨਹੀਂ ਪਿਆ ਜੀ।
ਉੱਥੇ ਉੱਥੇ ਜਾਈਏ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਤਾਂ ਇੰਨਾ ਪਰੇਸ਼ਾਨ ਹੋ ਗਿਆ, ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ।
ਠੀਕ ਹੈ ਜੀ।
ਫਿਰ ਮੈਨੂੰ ਕਿਸੇ ਨੇ ਦੱਸਿਆ ਵੀ ਪੀਜੀ ਜਾ, ਉੱਥੇ ਇਲਾਜ ਹੈਗਾ।
ਹਾਂਜੀ। ਠੀਕ।
ਉੱਥੇ ਗਿਆ ਜੀ, ਇੱਕ ਸਾਲ ਉੱਥੇ ਜਾਂਦਾ ਰਿਹਾ। ਦਵਾ
ਪੀਜੀਆਈ ਉਹਨਾਂ ਨੇ ਕਾਹਦੀਆਂ ਕਾਹਦੀਆਂ ਮੈਡੀਸਨ ਤੁਹਾਨੂੰ ਦਿੱਤੀਆਂ?
ਇੱਕ ਤਾਂ ਉਹਨੇ ਮੈਂ ਉਹਨਾਂ ਪਹਿਲਾਂ ਤਾਂ ਉਹਨਾਂ ਨੇ ਟੈਸਟ ਕਰਾਇਆ ਜੀ, ਘੱਟੋ ਘੱਟ ਦੋ ਦੋ ਹਜ਼ਾਰ ਰੁਪਏ ਦੇ, ਤਿੰਨ ਤਿੰਨ ਹਜ਼ਾਰ ਦੇ ਟੈਸਟ ਕਰਾਏ ਜੀ।
ਠੀਕ ਆ। ਠੀਕ ਆ।
ਔਰ ਮੈਂ ਛੇ ਮਹੀਨੇ ਦਾ ਟੈਸਟਾਂ ਦੇ ਵਿੱਚ ਹੀ ਕਰਤਾ ਜੀ।
ਤਕਰੀਬਨ ਕਿੰਨਾ ਖਰਚਾ ਆ ਗਿਆ ਛੇ ਮਹੀਨੇ ਤੁਹਾਡਾ ਉੱਥੇ ਅੰਦਾਜ਼ਾ?
ਘੱਟੋ ਘੱਟ ਕਾਫੀ ਪੈਸੇ ਲੱਗ ਗਏ ਸੀ ਮੇਰੇ, ਘੱਟੋ ਘੱਟ ਵੀਹ ਤੀਹ ਹਜ਼ਾਰ ਤਾਂ ਲੱਗ ਹੀ ਗਿਆ ਜੀ।
ਵੀਹ ਤੀਹ ਹਜ਼ਾਰ, ਠੀਕ ਹੈ ਜੀ।
ਤੇ ਪਲੱਸ ਜਿਹੜਾ ਮੈਂ ਆਉਣ ਜਾਣ ਦਾ ਖਰਚਾ ਸੀ ਉਹ ਅਲੱਗ।
ਦੇਖੋ, ਇਹ ਜੌਬ ਕਰਦੇ ਨੇ ਲੁਧਿਆਣੇ ਤੇ ਮੰਡੀ ਅਹਿਮਦਗੜ੍ਹ, ਮਲੇਰਕੋਟਲੇ ਦੇ ਕੋਲੇ ਆ ਮੰਡੀ ਅਹਿਮਦਗੜ੍ਹ, ਉੱਥੋਂ ਇਹ ਪੀਜੀਆਈ ਜਾਂਦੇ ਸੀਗੇ। ਵਾਰ-ਵਾਰ ਪੀਜੀਆਈ ਜਾਣਾ ਪੈਂਦਾ ਸੀ, ਆਉਣਾ ਪੈਂਦਾ ਸੀ ਇਹਨਾਂ ਨੂੰ। ਤੇ ਜਿਹੜੇ ਪਲੱਸ ਖਰਚੇ ਹੋ ਗਏ, ਉਹ ਇਹਨਾਂ ਨੇ ਤੁਹਾਨੂੰ ਦੱਸਦੇ ਆ ਵੀ ਇੰਨੇ ਉੱਥੇ ਖਰਚੇ ਹੋ ਗਏ ਸੀ। ਇਹ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋ ਗਏ ਖਰਚੇ, ਤੇ ਹੁਣ ਆਪਾਂ ਅੱਗੇ ਦੇਖਦੇ ਹਾਂ ਵੀ ਹੋਰ ਕੀ ਕੀ ਹੋਇਆ ਇਹਨਾਂ ਨਾਲ।
ਤੇ ਸਵੇਰੇ ਮੈਂ ਜਾਂਦਾ ਸੀਗਾ ਜੀ ਪੰਜ ਵਜੇ ਉੱਠ ਕੇ,
ਠੀਕ ਹੈ ਜੀ।
ਤੇ ਮੇਰੇ ਨਾਲ ਮੇਰੇ ਬ- ਬੱਚੇ ਜਾਂਦੇ ਸੀਗੇ ਨਾਲ, ਕਈ ਵਾਰੀ ਮੇਰੇ ਮਿਸਿਜ਼ ਜਾਂਦੇ ਸੀ ਨਾਲ।
ਜੀ। ਮਤਲਬ ਸਾਰੇ ਪਰਿਵਾਰ ਨੂੰ ਬਿਪਤਾ।
ਹਾਂ ਜੀ, ਸਾਰੇ ਪਰਿਵਾਰ ਨੂੰ ਵਿਪਤਾ। ਮੈਂ ਨਾ ਬੱਚੇ ਨੂੰ, ਬੱਚੇ ਲੱਗਦੇ ਸੀ ਲਾਈਨ ਦੇ ਵਿੱਚ, ਘੱਟੋ ਘੱਟ ਨਹੀਂ ਲਾਈਨ ਦੇ ਵਿੱਚ ਪੰਜਾਹ ਪੰਜਾਹ ਬੰਦੇ ਲੱਗੇ ਸੀ ਅੱਗੇ।
ਜੀ। ਹਾਂ ਬਿਲਕੁਲ, ਪੰਜ ਵਜੇ ਜਾ ਕੇ।
ਸਵੇਰੇ ਪੰਜ ਵਜੇ ਜਾ ਕੇ ਉੱਥੇ ਬਹੁਤ ਜ਼ਿਆਦਾ।
ਬਿਲਕੁਲ, ਜਿਹੜੇ ਜਾਂਦੇ ਆ ਲੋਕ, ਉਹਨਾਂ ਨੂੰ ਪਤਾ ਹੀ ਆ।
ਮੈਂ ਕਹਿੰਦਾ ਜੀ ਉੱਥੇ ਬੰਦੇ ਨੂੰ ਬੰਦਾ ਪੁੱਛਦੇ ਨਹੀਂ ਵੀ ਤੂੰ ਖੜਾ ਕਿਉਂ ਆ।
ਜੀ ਜੀ ਜੀ
ਫਿਰ ਡਾਕਟਰ ਕੋਲ ਚਲੇ ਜਾਣਾ, ਅਹ ਜਦੋਂ ਪਰਚੀ ਕਟਾਈ ਆ, ਕਾਰਡ ਉਹ ਭੇਜਦੇ ਸੀ ਡਿਪਾਰਟਮੈਂਟ 'ਚ, ਜਿਹੜੇ ਮਤਲਬ ਜਿਵੇਂ ਨਿਊਰੋ ਦਾ ਡਿਪਾਰਟਮੈਂਟ ਆ, ਹਾਂ, ਉਹਦੇ ਕੋਲ ਜਾਂਦੀ ਸੀ ਪਰਚੀ, ਕਾਰਡ।
ਜੀ। ਹਾਂ ਬਈ ਦਿਮਾਗ ਦਾ ਜਿਹੜਾ ਹੈਗਾ, ਦਿਮਾਗ। ਠੀਕ ਹੈ ਜੀ।
ਫਿਰ ਉੱਥੇ ਖੜੇ ਰਹਿੰਦੇ ਸੀ, ਦੋ ਘੰਟੇ ਉੱਥੇ ਖੜਦੇ ਸੀਗੇ ਜੀ।
ਜੀ।
ਘੱਟੋ ਘੱਟ ਸ਼ਾਮ ਨੂੰ ਸ਼ਾਮ ਹੀ ਪੈਂਦੀ ਚਾਰ ਵਜੇ, ਸਵੇਰ ਦੇ ਖੜੇ ਹੋਏ ਚਾਰ ਵਜ ਜਾਂਦੇ ਸੀਗੇ ਜੀ।
ਠੀਕ ਹੈ। ਮਤਲਬ ਤੁਹਾਡੀ ਵਾਰੀ ਆਉਣ ਨੂੰ।
ਹਾਂਜੀ, ਵਾਰੀ ਆਉਣ ਨੂੰ ਵੀ ਇੰਨਾ ਬੁਰਾ ਹਾਲ, ਬਹੁਤ ਜ਼ਿਆਦਾ।
ਜੀ ਜੀ।
ਮੈਂ
ਇਹ ਤੁਹਾਡੇ ਨਾਲ ਵੀ ਵਾਪਰਦਾ ਹੋਣਾ ਜੀ। ਸਾਰੀ ਹਿਸਟਰੀ ਸੁਣਿਓ ਧਿਆਨ ਨਾਲ, ਵੀਡੀਓ ਸੁਣਿਓ ਕਿਵੇਂ ਇਹਨਾਂ ਦੀ ਜ਼ਿੰਦਗੀ ਬਦਲ ਰਹੀ ਆ। ਹਲੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਮੈਂ ਇਹਨਾਂ ਨੂੰ ਸੌ ਪਰਸੈਂਟ ਠੀਕ ਕਰਤਾ, ਇਹ ਆਪਣੇ ਆਪ ਦੱਸਣਗੇ ਤੁਹਾਨੂੰ ਕਿੰਨਾ ਠੀਕ ਹੋ ਗਿਆ, ਕੀ ਕੀ ਪ੍ਰੋਬਲਮ ਆ ਰਹੀਆਂ ਸੀ। ਪੂਰੀ ਹਿਸਟਰੀ ਸੁਣੋ ਇਹਨਾਂ ਦੀ।
ਫਿਰ ਉਸ ਤੋਂ ਬਾਅਦ ਮੈਂ ਸਾਲ ਉੱਥੇ ਜਾਂਦਾ ਰਿਹਾ ਜੀ।
ਜੀ।
ਫਿਰ ਮੈਨੂੰ ਕਿਸੇ ਨੇ ਕਹਿਤਾ ਵੀ ਤੁਸੀਂ ਐਂ ਕਰੋ, ਡੀਐਮਸੀ ਦਿਖਾਓ, ਵੀ ਤੂੰ ਐਡੀ ਦੂਰ ਜਾਣਾ, ਉੱਥੇ ਵੀ ਦਿਖਾ ਲਾ।
ਜੀ। ਜੀ, ਡੀਐਮਸੀ ਹਸਪੀਟਲ ਲੁਧਿਆਣੇ ਆ ਜੀ, ਲੁਧਿਆਣੇ ਦੇ ਵਿੱਚ ਹਸਪੀਟਲ ਆ ਇਹ, ਬਹੁਤ ਮਸ਼ਹੂਰ ਹਸਪੀਟਲ।
ਤੇ ਹਾਂਜੀ, ਉਹ ਨਿਊਰੋ ਦਾ ਉਹ ਸੀਗਾ, ਸਪੈਸ਼ਲਿਸਟ ਸੀਗਾ ਜੀ।
ਜੀ।
ਫਿਰ ਉਹਨਾਂ ਨੂੰ ਮੈਂ ਦਿਖਾਇਆ ਜੀ, ਉਹ ਕਹਿੰਦਾ ਵੀ ਉੱਥੇ ਮੈਂ ਘੱਟੋ ਘੱਟ ਤਿੰਨ ਦਿਨ ਰਿਹਾ ਜੀ।
ਜੀ।
ਤਿੰਨ ਦਿਨ ਰਿਹਾ ਤਾਂ ਮੈਨੂੰ ਜਦੋਂ ਲਾਸਟ ਤੇ ਦੇਖਣ ਆਏ ਤੀਸਰੇ ਦਿਨ ਚੈੱਕ ਕਰਨਾ ਡਾਕਟਰ, ਮੈਂ ਡਾਕਟਰ ਸਾਹਿਬ ਨੂੰ ਪੁੱਛਿਆ, ਮੈਂ ਡਾਕਟਰ ਸਾਹਿਬ ਮੈਂ ਛੁੱਟੀ ਮਿਲ ਜੂਗੀ?
ਜੀ।
ਕਹਿੰਦਾ ਹਾਂਜੀ, ਤੈਨੂੰ ਛੁੱਟੀ ਮਿਲ ਜੂਗੀ।
ਠੀਕ ਹੈ ਜੀ।
ਅੱਛਾ, ਮੈਂ ਕਿਹਾ ਡਾਕਟਰ ਸਾਹਿਬ ਮੈਡੀਸਨ? ਕਹਿੰਦਾ ਮੈਡੀਸਨ ਤੁਹਾਨੂੰ ਲਿਖ ਕੇ ਦੇਤੀ।
ਨਹੀਂ, ਉੱਥੇ ਤਿੰਨ ਦਿਨ ਕਾਹਦੇ ਲਈ ਰੱਖਿਆ ਉਹਨਾਂ ਤੁਹਾਨੂੰ?
ਉਹ ਕਰਾਇਆ ਸੀ ਜਿਵੇਂ ਚੈੱਕ ਐਮ ਆਰ ਆਈ ਜੀ, ਤੇ ਇੱਕ ਹਾਂ ਰੀੜ੍ਹ ਦੀ ਹੱਡੀ ਦਾ ਚੈੱਕ ਕਰਾਇਆ ਸੀਗਾ ਜੀ।
ਅੱਛਾ, ਕਦੇ ਐਮ ਆਰ ਆਈ ਕਰ ਲਈ ਕਦੇ। ਅੱਛਾ ਜੀ।
ਤੇ ਉਹ ਕਾਫੀ ਟੈਸਟ ਕਰਾਏ ਜੀ ਉਹਨਾਂ ਨੇ, ਰੋਜ਼ ਟੈਸਟ ਕੱਢ ਕੇ ਲੈ ਜਾਂਦੇ ਸੀ ਬਲੱਡ, ਬਹੁਤ ਟੈਸਟ ਹੁੰਦੇ ਸੀਗੇ।
ਠੀਕ ਹੈ। ਅੱਛਾ ਜੀ।
ਫਿਰ ਘੱਟੋ ਘੱਟ ਮੇਰਾ ਲੱਗ ਗਿਆ ਉੱਥੇ ਤੀਹ ਹਜ਼ਾਰ ਜੀ, ਛੱਤੀ ਹਜ਼ਾਰ।
ਅੱਛਾ, ਉੱਥੇ ਇੱਕ ਤਿੰਨ ਦਿਨਾਂ 'ਚ?
ਹਾਂਜੀ, ਛੱਤੀ ਹਜ਼ਾਰ ਮੈਂ ਤਿੰਨ ਦਿਨ ਚ ਲੱਗ ਗਿਆ ਜੀ।
ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਮੈਂ ਡਾਕਟਰ ਸਾਹਿਬ ਨੂੰ ਪੁੱਛਿਆ, ਮੈਂ ਡਾਕਟਰ ਸਾਹਿਬ ਮੈਨੂੰ ਜਿਹੜੀ ਮੈਡੀਸਨ ਲਿਖ ਕੇ ਦੋਗੇ, ਮੈਨੂੰ ਲਿਖ ਕੇ ਉਹ ਦਿਓ ਜਿਹਦੇ 'ਚ ਮੇਰਾ ਕਲੌਟ ਖੁਰ ਜਾਵੇ।
ਜੀ। ਅੱਛਾ, ਇਹਨਾਂ ਦਿਮਾਗ ਦੇ ਵਿੱਚ ਨਾ ਕਲਾਟ ਆ ਗਿਆ ਸੀ। ਇਹ ਚੀਜ਼ ਨੋਟ ਕਰ ਲਿਓ ਵੀ ਜਿਹੜਾ ਅਧਰੰਗ ਹੁੰਦਾ ਕਿ ਨਾ, ਜਦੋਂ ਆਪਣੇ ਬ੍ਰੇਨ ਦੇ ਵਿੱਚ ਕਲਾਟ ਜਾਂਦਾ ਵਾ, ਕਿਉਂਕਿ ਦਿਮਾਗ ਦੇ ਅੰਦਰ ਦਾ ਖੂਨ ਨਹੀਂ ਜਾਂਦਾ, ਖੂਨ ਬਾਹਰਲੇ ਪਾਸੇ ਰਹਿੰਦਾ ਦਿਮਾਗ ਦੇ, ਤੇ ਅੰਦਰ ਆਪਣੇ ਜਿਹੜੀਆਂ ਪੋਸ਼ਕ ਤੱਤ ਜਾਂਦੇ ਨੇ, ਉਹ ਆਪਾਂ ਤੁਹਾਨੂੰ ਅੱਗੇ ਜਿਹੜੀਆਂ ਆਪਣੇ ਲਾਈਵ ਚੱਲਦੇ ਆ, ਵੀਡੀਓ ਚੱਲਦੀਆਂ, ਉਹਨਾਂ 'ਚ ਸਾਰੀ ਉਹਦੇ ਬਾਰੇ ਡਿਟੇਲ ਸਮਝਾਵਾਂਗੇ। ਪਰ ਅੱਜ ਆਪਾਂ ਇਹਨਾਂ ਦਾ ਦੁੱਖ ਸੁਣਦੇ ਹਾਂ ਵੀ ਕੀ ਕੀ ਪ੍ਰੋਬਲਮਾਂ ਸੀਗੀਆਂ ਇਹਨਾਂ ਨੂੰ।
ਉਸ ਤੋਂ ਬਾਅਦ ਫਿਰ ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਡਾਕਟਰ ਸਾਹਿਬ ਦਵਾਈ ਦੇ ਦਿਓ, ਉਹ ਦਿਓ ਜਿਹਦੇ ਨਾਲ ਮੇਰਾ ਕਲੋਟ ਖੁਰ ਜਾਵੇ, ਮੈਂ ਪਰੇਸ਼ਾਨ ਬਹੁਤ ਹੈਗਾ।
ਠੀਕ ਹੈ ਜੀ। ਜੀ।
ਕਹਿੰਦਾ ਵੀ ਦੇਖ ਵੀ ਉਹ ਦਵਾਈ ਤਾਂ ਨਹੀਂ ਹੈਗੀ ਸਾਡੇ ਕੋਲ, ਹਾਂ ਅੱਗੇ ਵਾਸਤੇ ਨਾ ਆਵੇ ਅਸੀਂ ਉਹ ਦਵਾਈ ਦੇ ਸਕਦੇ ਹਾਂ,
ਜੀ। ਜੀ। ਠੀਕ ਹੈ, ਜਿਹੜਾ ਪਿਆ ਦਿਮਾਗ 'ਚ ਉਹ ਨਹੀਂ ਖੁੱਲਦਾ।
ਉਹ ਨਹੀਂ ਹੋਣਾ। ਦੱਸੋ ਫਿਰ ਮੈਂ ਮੈਂ ਕਿਹਾ ਫਿਰ ਕੀ ਫਾਇਦਾ ਹੈ ਐਡੇ ਵੱਡੇ ਹਸਪਤਾਲ ਚ ਆਉਣ ਦਾ, ਐਡੇ ਵੱਡੇ ਡਾਕਟਰ ਨੂੰ ਮਿਲਣ ਦਾ, ਮੈਨੂੰ ਕੀ ਫਾਇਦਾ ਹੈ? ਮੈਨੂੰ ਕੋਈ ਫਾਇਦਾ ਨਹੀਂ ਹੈ।
ਜੀ।
ਮੈਂ ਜੀ ਚੁੱਪ ਕਰਕੇ ਛੁੱਟੀ ਲਿੱਤੀ, ਆ ਗਿਆ ਜੀ ਵਾਪਸ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਮੈਂ ਹੋਰ ਖਾਈ ਗਿਆ ਉਹੀ ਦਵਾਈ ਜਿਹੜੀ ਪੀਜੀਆਈ ਦੀ ਦਵਾਈ ਸੀਗੀ, ਉਹ ਖਾਧੀ ਮੈਂ, ਉੱਥੋਂ ਮੈਂ ਲੈ ਕੇ ਨਹੀਂ ਆਇਆ ਦਵਾਈ ਜੀ।
ਅੱਛਾ, ਉੱਥੋਂ ਤੁਸੀਂ ਫਿਰ ਬੰਦ ਕਰਤਾ ਜਦੋਂ ਉਹਨਾਂ ਨੇ ਕਹਿਤਾ ਵੀ ਇਹ ਕਲੌਟ ਖੁਰ ਨਹੀਂ ਸਕਦਾ, ਅੱਗੇ ਨਾ ਆਵੇ, ਤੁਹਾਨੂੰ ਉਹ ਮੈਡੀਸਨਾਂ ਦੇ ਸਕਦੇ ਆ।
ਹਾਂ
ਮਤਲਬ ਉਹੀ ਬੀਪੀ ਕੋਲੈਸਟਰੋਲ ਨੂੰ ਵਧੇ ਤੁਹਾਡਾ, ਟ੍ਰਾਈਗਲੀਸਾਈਡ ਨਾ ਵਧੇ, ਬੀਪੀ ਦੀ ਇਦਾਂ ਦੀਆਂ ਲਾ ਦਿੰਦੇ ਹੁੰਦੇ ਆ ਮੈਡੀਸਨਾਂ।
ਹਾਂਜੀ ਹਾਂਜੀ।
ਤੇ ਠੀਕ ਆ ਜੀ।
ਫਿਰ ਮੈਂ ਪੀਜੀਆਈ ਦੀ ਜਿਹੜੀ ਦਵਾਈ ਸੀਗੀ ਜੀ ਉਹੀ ਖਾਈ ਗਿਆ ਜੀ ਬਸ।
ਠੀਕ ਆ, ਉਹ ਚੱਲੀ ਗਈ।
ਤੇ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਮੈਨੂੰ ਤੁਹਾਡੀ ਵੀਡੀਓ ਮਿਲੀ ਜੀ ਲਾਸਟ ਦੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਫਿਰ ਮੈਂ ਤੁਹਾਡੀ ਵੀਡੀਓ ਦੇਖੀ, ਫਿਰ ਮੈਂ ਯਕੀਨ ਜਿਹਾ ਨਹੀਂ ਕੀਤਾ, ਫਿਰ ਮੈਂ ਛੱਡਤਾ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਤੇ ਆਯੁਰਵੈਦਿਕ ਦਵਾਈ ਕਿਸੇ ਹੋਰ ਕੋਲ ਲੈ ਲਈ ਦਵਾ।
ਅੱਛਾ, ਹੋਰ ਕਿਤੋਂ ਲਈ ਤੁਸੀਂ?
ਹਾਂਜੀ, ਉਹ ਇੱਧਰ ਗਾਹਾਂ ਰਾਏਕੋਟ ਕੰਨੀ ਪਿੰਡ ਆ ਜੀ, ਉੱਥੋਂ ਲੈ ਕੇ ਆਇਆ ਸੀਗਾ ਜੀ।
ਜੀ। ਠੀਕ ਹੈ।
ਉੱਥੋਂ ਮੈਂ ਮਹੀਨਾ ਖਾਧੀ ਜੀ ਬਸ, ਕੋਈ ਫਰਕ ਨਹੀਂ ਪਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਬੰਦ ਕਰਤੀ। ਫਿਰ ਮੈਂ ਦਵਾਈ ਫਿਰ ਉਹੀ ਖਾਈ ਗਿਆ ਪੀਜੀ ਦੀ, ਪੀਜੀਆਈ ਦੀ।
ਠੀਕ। ਅੱਛਾ, ਇੱਕ ਗੱਲ ਇਹਦੇ 'ਚ ਦੱਸੋ ਵੀ ਤੁਸੀਂ ਜਿੱਥੋਂ ਪੀਜੀਆਈ ਤੋਂ ਦਵਾਈ ਲਈ, ਡੀਐਮਸੀ ਤੋਂ ਦਵਾਈ ਲਈ ਤੇ ਆਯੁਰਵੈਦਿਕ ਦਵਾਈ ਲਈ, ਕਿਸੇ ਬੰਦੇ ਨੇ ਤੁਹਾਡਾ ਖਾਣਾ ਚੇਂਜ ਕਰਿਆ?
ਨਾ ਜੀ ਨਾ।
ਕਿਸੇ ਨੇ ਕੋਈ ਖਾਣਾ ਨਹੀਂ ਚੇਂਜ ਕਰਿਆ? ਦੇਖੋ, ਇਹ ਗੱਲ ਨੋਟ ਜ਼ਰੂਰ ਕਰਿਓ, ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਖਾਣਾ ਹੀ ਚੇਂਜ ਕਰਿਆ ਸੀ। ਜਿਹੜੀ ਗੱਲ ਨੋਟ ਕਰਨ ਵਾਲੀ ਹੈ ਨਾ, ਕਿਉਂਕਿ ਇਹ ਚੀਜ਼ ਵੱਲੀ ਕੋਈ ਧਿਆਨ ਨਹੀਂ ਦਿੰਦਾ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਨਾ ਵੀ ਰਸੋਈ ਦੇ ਵਿੱਚ ਤੁਹਾਡੇ ਬਿਮਾਰੀਆਂ ਪਈਆਂ ਹੁੰਦੀਆਂ ਨੇ, ਉੱਥੋਂ ਤੁਹਾਡੇ ਅੰਦਰ ਆਉਂਦੀਆਂ ਨੇ। ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਥੇ ਬਿਮਾਰੀ ਪਈ ਸੀ ਇਹਨਾਂ ਦੀ। ਉਹ ਪੂਰੀ ਗੱਲ ਮੈਂ ਉਹ ਤੇ ਵੀਡੀਓ ਵੀ ਪਾ ਚੁੱਕਿਆ ਵਾਂ ਵੀ ਕਿੱਥੋਂ ਇਹ ਇਹ ਪ੍ਰੋਬਲਮ ਕਿੱਥੋਂ ਆਉਂਦੀ ਆ, ਖੂਨ ਗਾੜਾ ਹੋਣ ਦੀ ਤੇ ਜਿਹੜਾ ਦਿਮਾਗ ਦੇ ਵਿੱਚ ਕਲੌਟ ਜੰਮਣਾ, ਇਹ ਕਿੱਥੋਂ ਆਉਂਦੀ ਆ, ਉਹ ਵੀ ਦੱਸਾਂਗੇ। ਅੱਛਾ ਜੀ, ਫਿਰ ਅੱਗੇ?
ਉਸ ਤੋਂ ਬਾਅਦ ਜੀ ਮੈਂ ਮੈਂ ਫਿਰ ਖਾਧੀ ਦਵਾਈ, ਖਾਣ ਦਾ ਫਿਰ ਫਰਕ ਨਹੀਂ ਪਿਆ ਜੀ।
ਠੀਕ ਹੈ ਜੀ।
ਫਿਰ ਮੈਂ ਹਾਰ ਗਿਆ, ਪੀਜੀ ਜਿਹੜੀ ਦਵਾਈ ਸੀਗੀ ਮੈਨੂੰ ਉਹਦੇ ਨਾਲ ਕੁਛ ਇਹ ਰਾਹਤ ਮਿਲਦੀ ਸੀ ਕਿ ਮੈਂ ਜਿਹੜਾ ਬੀਪੀ ਸੀਗਾ ਉਹ ਥੋੜ੍ਹਾ ਮੇਰਾ ਕੰਟਰੋਲ ਰਹਿੰਦਾ ਸੀਗਾ।
ਠੀਕ ਹੈ। ਅੱਛਾ, ਵਾਪਸ ਉੱਥੇ ਹੀ ਚਲੇ ਜਾਂਦੇ ਸੀ ਫਿਰ?
ਹਾਂਜੀ, ਕਿਉਂਕਿ ਉਹ ਮੈਡੀਸਨ ਮੈਨੂੰ ਸਹਾਰਾ ਕੋਈ ਦਿੰਦੀ ਸੀ, ਕਿਉਂਕਿ ਬਾਕੀ ਜਿਹੜੀ ਦਵਾਈਆਂ ਸੀਗੀਆਂ ਉਹ ਬਿਲਕੁਲ ਇਫੈਕਟ ਨਹੀਂ ਸੀਗੀ ਜੀ, ਕੋਈ ਫਰਕ ਨਹੀਂ ਪੈਂਦਾ ਸੀਗਾ ਉਹਨਾਂ ਨਾਲ।
ਠੀਕ ਹੈ ਜੀ। ਜੀ। ਠੀਕ ਆ।
ਫਿਰ ਮੈਂ ਦਵਾਈ ਖਾਈ ਗਿਆ। ਫਿਰ ਉਸ ਤੋਂ ਬਾਅਦ ਤੁਹਾਡੇ ਫਿਰ ਮੈਂ ਵੀਡੀਓ ਦੇਖੀ,
ਅੱਛਾ, ਇੱਕ ਇਹ ਦੱਸੋ ਵੀ ਜਦੋਂ ਤੁਸੀਂ ਉਹ ਦਵਾਈ ਖਾਂਦੇ ਸੀ ਤੁਹਾਡੇ ਹਾਲਾਤ ਕੀ ਸੀਗੇ ਸਰੀਰ ਦੇ?
ਹਾਲਾਤ ਮੇਰੇ ਸਰੀਰ ਦੇ ਜੀ ਬੇਕਾਰ, ਜਮੇ ਡਾਊਨ ਹੋ ਹੀ ਜਾਂਦਾ ਦਿਨ ਪਰ ਦਿਨ।
ਜੀ।
ਮੇਰੇ ਸੈੱਲ ਵੀ ਘਟਦੇ ਸੀਗੇ ਜੀ।
ਪਲੇਟਲੈਟ ਵੀ ਘਟਦੇ?
ਹਾਂਜੀ ਹਾਂਜੀ, ਨਾ ਸੈੱਲ ਇਕੱਲੇ ਸੈੱਲ ਇੱਕ ਲੱਖ ਸੀਗਾ ਜੀ ਸੈੱਲ।
ਅੱਛਾ, ਸੈੱਲ ਘਟਦੇ। ਹਾਂ, ਪਲੇਟਲੈਟ ਹੀ ਹੁੰਦੇ ਆ, ਉਹ ਸੈੱਲ ਹੀ ਹੁੰਦੇ ਆ ਉਹ, ਤੇ ਉਹਨਾਂ ਨੂੰ ਹੀ ਸੈੱਲ ਕਹਿੰਦੇ ਆ।
ਅੱਛਾ ਜੀ। ਤੇ ਫਿਰ ਮੈਂ ਜੋ ਸਾਈਕਲ ਚਲਾਵਾਂ ਨਾ, ਸਾਈਕਲ ਤੇ ਚਲਾਉਂਦਾ, ਮੇਰੇ ਪੁੜੇ ਬਹੁਤ ਦੁਖਦੇ ਸੀਗੇ ਜੀ, ਬਹੁਤ ਜ਼ਿਆਦਾ।
ਅੱਛਾ, ਠੀਕ ਹੈ
ਮੈਂ ਕਿਹਾ ਮੈਨੂੰ ਹੋਈ ਕੀ ਜਾਂਦਾ, ਇੰਨਾ ਮੈਂ ਦਵਾਈਆਂ ਖਾਨਾ, ਇੰਨਾ ਮੈਂ ਤਾਂ ਕੇਅਰ ਕਰਦਾ, ਫੇਰ ਵੀ ਫਰਕ ਨਹੀਂ ਪਿਆ।
ਜੀ। ਹਾਂਜੀ ਜੀ
ਫਿਰ ਮੈਂ ਲਾਸਟ ਤੇ ਤੁਹਾਡੀ ਵੀਡੀਓ ਦੇਖੀ, ਉਹਨੂੰ ਮੈਂ ਗੌਰ ਨਾਲ ਦੇਖਿਆ ਜੀ ਕਿੰਨੀ ਵਾਰੀ, ਇੱਕ ਵਾਰ ਨਹੀਂ, ਮੈਂ ਕਿੰਨੀ ਵਾਰੀ ਦੇਖਿਆ।
ਜੀ। ਇੱਥੇ ਕਿ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕੀ ਹੁੰਦਾ ਕਿ ਨਾ, ਜਦੋਂ ਬੰਦਾ ਬਹੁਤ ਜਗ੍ਹਾ ਤੇ ਵੱਡੇ ਵੱਡੇ ਹਸਪੀਟਲਾਂ 'ਚ ਜਾ ਆਉਂਦਾ ਵਾ, ਬਹੁਤ ਜਗ੍ਹਾ ਤੇ ਬੰਦੇ ਦੀ ਲੁੱਟ ਖਸੁੱਟ ਹੋ ਜਾਂਦੀ ਆ, ਧੱਕੇ ਖਾਂਦਾ ਚੰਗੇ ਬੰਦਾ, ਫਿਰ ਬੰਦਾ ਕਈ ਵਾਰੀ ਯਕੀਨ ਨਹੀਂ ਕਰਦਾ। ਇਹਨਾਂ ਨੇ ਵੀ ਜਿਵੇਂ ਦੇਖੋ ਪਹਿਲੀ ਵਾਰ ਵੀਡੀਓ ਦੇਖੀ, ਇਹ ਕਹਿੰਦੇ ਮੈਂ ਬਿਲਕੁਲ ਯਕੀਨ ਨਹੀਂ ਕਰਿਆ, ਦੇਖੀ ਲੰਘਾਤੀ। ਪਰ ਉਸ ਤੋਂ ਬਾਅਦ ਫਿਰ ਕਈ ਵਾਰੀ ਉਹਦਾ ਕਾਰਨ ਕੀ ਹੁੰਦਾ ਕਈ ਵਾਰ ਦੇਖਣ ਦਾ, ਕਿਉਂਕਿ ਜਿਹੜਾ ਦਿਮਾਗ ਸੀ ਨਾ ਇਹਨਾਂ ਦਾ ਉਸ ਟਾਈਮ ਤੇ ਵਰਕ ਨਹੀਂ ਕਰਦਾ ਸੀ। ਇਹ ਇੱਕ ਮੈਨੂੰ ਗੱਲ ਦੱਸਦੇ ਸੀਗੇ ਵੀ ਮੇਰਾ ਦਿਮਾਗ ਉਸ ਟਾਈਮ ਤੇ ਫੈਸਲੇ ਨਹੀਂ ਲੈ ਪਾਉਂਦਾ ਸੀ। ਕਿਵੇਂ? ਕਿਉਂਕਿ ਜਿਹੜੀ ਇਹਨਾਂ ਨਿਊਰੋ ਦੀ ਗੱਲ ਕਰ ਰਿਹਾ ਕਿ ਨਾ, ਨਿਊਰੋਨ ਸੈੱਲ ਹੁੰਦੇ ਆਪਣੇ ਦਿਮਾਗ 'ਚ, ਤਕਰੀਬਨ ਛਿਆਸੀ ਹਜ਼ਾਰ ਛਿਆਸੀ ਕਰੋੜ ਹੁੰਦੇ, ਛਿਆਸੀ ਹਜ਼ਾਰ ਕਰੋੜ ਹੁੰਦੇ ਆਪਣੇ ਦਿਮਾਗ 'ਚ। ਉਹ ਸੈੱਲਾਂ ਦੀ ਐਕਟੀਵੇਸ਼ਨ ਘੱਟ ਜਾਂਦੀ ਹੈ। ਉਹ ਸੈੱਲ ਆ ਜਿਹੜਾ ਸੁਨੇਹਾ ਭੇਜਣਾ ਹੁੰਦਾ ਉਹਨਾਂ ਨੇ ਦਿਮਾਗ ਦੇ ਅੰਗਾਂ ਤੱਕ, ਸਾਰੀ ਬੋਡੀ ਤੱਕ। ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਸਾਰੀਆਂ 'ਚ ਸਮਝਾਉਂਗਾ ਉਹਦੇ ਬਾਰੇ ਡਿਟੇਲ ਦੇ ਵਿੱਚ, ਉਹ ਤੇ ਆਪਾਂ ਗੱਲ ਕਰਾਂਗੇ। ਉਹ ਜਦੋਂ ਸੁਨੇਹਾ ਭੇਜਣੋਂ ਹਟ ਜਾਂਦੇ ਆ, ਤੁਹਾਡਾ ਦਿਮਾਗ ਆ ਜਿਹੜਾ ਵਰਕ ਕਰਨੋਂ ਹਟ ਜਾਂਦਾ, ਉੱਥੇ ਤੁਹਾਨੂੰ ਜਿਵੇਂ ਫੈਸਲਾ ਨਹੀਂ ਲੈ ਪਾਉਂਦੇ ਤੁਸੀਂ, ਕਿਉਂਕਿ ਉਹਦੀ ਖੇਡ ਆ ਹਾਰਮੋਨਾਂ ਤੇ। ਜਿਵੇਂ ਵੀਡੀਓ ਦੇ ਕਈ ਵੀਡੀਓ ਦੇ ਵਿੱਚ ਦੱਸ ਰਿਹਾ ਨਾ ਮੈਂ, ਲਾਈਵ ਆਉਂਦਾ ਜਿਹੜਾ ਆਪਣਾ ਸ਼ਾਮ ਨੂੰ, ਉਹਦੇ 'ਚ ਵੀ ਹਾਰਮੋਨ ਕਿਵੇਂ ਪ੍ਰਭਾਵਿਤ ਕਰਦੇ, ਇਹ ਨਿਊਰੋਨ ਸੈੱਲ ਵੀ ਉਹਦੇ ਨਾਲ ਹੀ ਜੁੜੇ ਹੁੰਦੇ ਆ।
ਹਾਂਜੀ, ਠੀਕ, ਅੱਛਾ ਜੀ।
ਤੇ ਅੱਛਾ ਚਲੋ ਅੱਗੇ ਦੱਸੋ ਫਿਰ।
ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਕਾਲ ਲਾਈ ਜੀ, ਫੋਨ ਨੰਬਰ ਨੋਟ ਕੀਤਾ।
ਜੀ ਜੀ
ਫਿਰ ਮੈਂ ਪੱਚੀ ਦੇ ਵਿੱਚ ਤੁਹਾਨੂੰ ਮੁਲਾਕਾਤ ਕੀਤੀ ਜੀ।
ਜੀ।
ਫਿਰ ਮੈਂ ਤੁਹਾਡੇ ਕੋਲ ਪਹੁੰਚਿਆ ਜੀ, ਮੀਂਹ ਪੈਂਦਾ ਜੀ। ਮੈਂ ਕਿਹਾ ਮੈਂ ਹੁਣ ਤਾਂ
ਅੱਛਾ, ਮੀਂਹ ਪੈਂਦਾ ਸੀ ਜਿਹਨੇ ਮੇਰੇ ਕੋਲੇ ਆਏ ਸੀ ਉਦੋਂ ਮੀਂਹ ਆ ਜਿਹੜੇ ਪਿੱਛੇ ਜਿਹੇ ਪੈਂਦੇ ਸੀ ਉਦੋਂ ਮੀਂਹ ਪੈਂਦੇ ਸੀ। ਠੀਕ ਹੈ ਜੀ।
ਤੇ ਮੈਂ ਕੁੰਗੜਿਆ ਪਿਆ ਸੀਗਾ, ਮੈਨੂੰ ਇੰਨੀ ਠੰਡ ਲੱਗ ਰਹੀ ਸੀਗੀ ਜੀ।
ਜੀ
ਤੇ ਅੱਜ ਮੈਨੂੰ ਚਾਹੇ ਸੌ ਕਿਲੋਮੀਟਰ ਚਲਾ ਲਓ, ਚਾਹੇ ਦਸ ਕਿਲੋਮੀਟਰ ਚਲਾ ਲਓ, ਚਾਹੇ ਦੋ ਸੌ ਕਿਲੋਮੀਟਰ ਚਲਾ ਲਓ, ਹੁਣ ਇੰਨੀ ਮਤਲਬ ਸਰੀਰ 'ਚ ਹੈ।
ਬਿਲਕੁਲ ਜੀ। ਤੇ ਹੁਣ ਇੱਥੇ ਕੀ ਹੋਇਆ ਸੀ ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਕੀ ਸੀਗਾ, ਕਿੱਥੇ ਬਿਮਾਰੀ ਪਈ ਸੀ ਇਹਨਾਂ ਦੀ। ਜਿਹੜੀ ਮੈਂ ਗੱਲ ਕਰੀ ਹੈ ਕਹਿੰਦਾ ਵੀ ਦੋ ਹਜ਼ਾਰ ਇੱਕੀ ਚ ਇਹਨਾਂ ਦੇ ਕਲਾਟ ਕਿਉਂ ਆਇਆ, ਕਿੱਥੇ ਬਿਮਾਰੀ ਪਈ ਸੀ। ਮੈਂ ਇੱਕ ਵੀਡੀਓ ਪਾਈ ਆ ਵੀ ਜਿਹੜਾ ਆਪਾਂ ਤੇਲ ਆ ਨਾ ਸਰ੍ਹੋਂ ਦਾ, ਆਪਾਂ ਰਸੋਈ ਦੇ ਵਿੱਚ ਵਰਤਦੇ ਹਾਂ ਜਾਂ ਰਿਫਾਈਂਡ ਵਰਤਦੇ ਹਾਂ, ਜਿਹੜਾ ਆਪਾਂ ਤੇਲ ਵਰਤਦੇ ਹਾਂ, ਆਪਾਂ ਤੇਲ ਨੂੰ ਕਈ ਬਹੁਤ ਸਾਰੇ ਲੋਕਾਂ ਦੀ ਆਦਤ ਹੁੰਦੀ ਆ ਵੀ ਉਹਨੂੰ ਗਰਮ ਕਰਕੇ ਰੱਖ ਲੈਂਦੇ ਆ, ਫਿਰ ਉਹਨੂੰ ਵਰਤਦੇ ਆ, ਜਾਂ ਜਿਵੇਂ ਪਕੌੜੇ ਤਲ ਲਏ, ਪੂਰੀਆਂ ਤਲ ਲਈਆਂ, ਉਹ ਤੇਲ ਰੱਖ ਲਿਆ, ਉਹ ਵਰਤ ਲਿਆ। ਇਹ ਘਰ ਦੇ ਵਿੱਚ ਇਵੇਂ ਹੀ ਕਰਦੇ ਸੀਗੇ ਵੀ ਉਹ ਤੇਲ ਨੂੰ ਇਹ ਜਿਵੇਂ ਇੱਕ ਹਫ਼ਤੇ ਦਾ ਇਕੱਠਾ ਹੀ ਗਰਮ ਕਰਕੇ ਰੱਖ ਲੈਂਦੇ ਸੀ, ਜਾਂ ਜਿਵੇਂ ਪਕੌੜੇ ਬਣਾਏ ਜਾਂ ਕੁਛ ਹੋਰ ਬਣਾਇਆ, ਉਹ ਤੇਲ ਨੂੰ ਵੀ ਰੱਖ ਲੈਂਦੇ ਸੀ, ਉਹਨੂੰ ਵਾਰ-ਵਾਰ ਵਰਤਦੇ, ਉਹ 'ਚ ਟਰਾਂਸਫੈਟ ਹੁੰਦੀ ਆ। ਜਿਹੜੀ ਆਪਣੀਆਂ ਨਾੜਾਂ ਹੁੰਦੀਆਂ ਨੇ ਕਿ ਨਾ, ਉਹਦੇ ਵਿੱਚ ਚਰਬੀ ਭਰਨ ਲੱਗ ਜਾਂਦੀ ਆ। ਉਹ ਚਰਬੀ ਭਰਨ ਕਰਕੇ ਜਿਵੇਂ ਬੀ ਪੀ ਵਧਣਾ, ਕੋਲੈਸਟਰੋਲ ਵਧਣਾ, ਟ੍ਰਾਈਗਲੀਸਾਈਡ ਵਧਣੇ, ਤੇ ਉਹ ਦਿੱਕਤ ਇਹਨਾਂ ਨੂੰ ਆ ਰਹੀ ਸੀਗੀ। ਹੁਣ ਦੇਖੋ ਰਸੋਈ ਦੇ ਵਿੱਚ ਇਹਨਾਂ ਦੇ ਬਿਮਾਰੀ ਪਈ ਸੀ। ਜਦੋਂ ਇਹਨਾਂ ਨੂੰ ਮੈਂ ਇਹ ਗੱਲ ਸਮਝਾਈ ਵੀ ਅਸਲ, ਕਿਉਂਕਿ ਮੇਰੀ ਆਦਤ ਆ ਮੈਂ ਸਵੇਰ ਤੋਂ ਸ਼ਾਮ ਤੱਕ ਦਾ ਪਹਿਲਾਂ ਰੂਟੀਨ ਪੁੱਛਦਾ, ਕੀ ਵਰਤਦੇ ਹੋ ਤੁਸੀਂ ਰਸੋਈ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਪੁੱਛਦਾ, ਫਿਰ ਆਪਾਂ ਇਹਨਾਂ ਦਾ ਇਲਾਜ ਕਰ ਪਾਏ ਆ। ਤੇ ਇਹਨਾਂ ਨੂੰ ਇੱਕ ਬਹੁਤ ਗੱਲ ਸੀਗੀ ਵੀ ਇਹਨਾਂ ਦਾ ਜਿਹੜਾ ਦਿਮਾਗ ਸੀਗਾ ਨਾ, ਉਹ ਸੁਨੇਹਾ ਨਹੀਂ ਪਹੁੰਚਾਉਂਦਾ। ਜਿਹੜੇ ਮੈਂ ਨਿਊਰਨ ਸੈੱਲਾਂ ਦੀ ਗੱਲ ਕਰਦਾ ਨਾ, ਪਿਟਿਊਟਰੀ ਗਲੈਂਡ ਹੁੰਦਾ ਜਿਹੜਾ ਆਪਣੇ ਦਿਮਾਗ 'ਚ, ਉਹ ਆਪਣਾ ਇਹਨਾਂ ਦਾ ਕੰਮ ਨਹੀਂ ਕਰਦਾ ਸੀ, ਬਹੁਤ ਕੰਮ ਘੱਟ ਕਰਦਾ ਸੀ। ਇਹ ਜਿਵੇਂ ਦੱਸਦੇ ਸੀਗੇ ਵੀ ਜਿਵੇਂ ਤੁਸੀਂ ਦੱਸਦੇ ਸੀ ਵੀ ਦੇਖ ਲੈਂਦਾ ਸੀ ਮੈਂ ਕੰਮ ਗਲਤ ਹੋ ਰਿਹਾ,
ਹਾਂਜੀ, ਦੇਖਣਾ ਸੀ, ਹਾਂ। ਉਹਦੇ ਬਸ ਬਾਰੇ ਨਾ ਫੈਸਲਾ ਨਹੀਂ ਲੈ ਪਾਉਂਦਾ ਸੀਗਾ ਜੀ ਵੀ ਨਾ ਇਹ ਕੰਮ ਨਹੀਂ ਕਰਨਾ, ਇਹ ਕਰਨਾ ਆਪਾਂ।
ਫੈਸਲਾ ਨਹੀਂ। ਜੀ ਜੀ
ਬਸ ਉਹ ਖਮੋਸ਼ ਦੇਖ ਕੇ ਚੁੱਪ ਕਰ ਜਾਂਦਾ ਸੀਗਾ ਜੀ।
ਮਤਲਬ ਦੇਖੀ ਜਾਣਾ ਵੀ ਆਹ ਕੰਮ ਗਲਤ ਹੋ ਰਿਹਾ, ਪਰ ਉਹਨੂੰ ਕਹਿ ਨਹੀਂ ਪਾਉਂਦੇ ਸੀ, ਨਾ ਕਰ ਪਾਉਂਦੇ ਸੀਗੇ।
ਹਾਂ, ਹਾਂਜੀ, ਕਹਿ ਨਹੀਂ ਪਾਉਂਦਾ ਸੀ, ਮਤਲਬ ਪਾਵਰ ਨਹੀਂ ਮਹਿਸੂਸ ਹੁੰਦੀ ਸੀ, ਮਤਲਬ ਕਵਾਂ ਮੈਂ ਨਾ ਵੀ ਹੁਣ ਤਾਂ ਮੈਂ ਕਹਿੰਦਾ ਜੀ, ਹੁਣ ਤਾਂ ਮੈਂ ਪੂਰਾ ਕਰਨਾ ਜੀ ਵੀ ਆਹ ਕੰਮ ਕਰਨਾ, ਆਹ ਕੰਮ ਨਹੀਂ ਕਰਨਾ।
ਹੁਣ ਹੂੰ ਜੀ ਜੀ
ਹੁਣ ਤਾਂ ਮੇਰੇ ਪਤਾ ਹੀ ਪਤਾ ਨਹੀਂ ਗੱਲ ਆਪਣੇ ਆਪ ਚੇਂਜ ਆ ਗਿਆ ਜੀ ਮੇਰੇ ਸਰੀਰ 'ਚ।
ਜਿਹੜੀ ਇੱਕ ਗੱਲ ਤੁਸੀਂ ਮੈਨੂੰ ਉਹ ਦੱਸਦੇ ਸੀ ਵੀ ਵਜਨ ਕਿੰਨਾ ਚੱਕ ਸਕਦੇ ਸੀ ਪਹਿਲਾਂ।
ਪਹਿਲਾਂ ਮੈਂ ਵਜਨ ਪੰਜ ਕਿੱਲੋ ਵਜਨ ਮੈਂ ਜਦੋਂ ਚੱਕਦਾ ਸੀ ਮੈਨੂੰ ਲੱਗਦਾ ਸੀ ਵਜਨ ਚੱਕਿਆ।
ਜੀ ਜੀ
ਹੁਣ ਤਾਂ ਮੈਂ ਸਕੂਟਰ ਚੱਕਾਂ ਜਾਂ ਮੋਟਰਸਾਈਕਲ ਚੱਕਾਂ ਲੱਗਦਾ ਨਹੀਂ ਮੈਨੂੰ।
ਜੀ ਤੇ ਜਿਹੜੀ ਤੁਸੀਂ ਮੈਨੂੰ ਗੱਲ ਦੱਸ ਰਹੇ ਸੀ ਸੀਮੈਂਟ ਦੀ ਬੋਰੀ ਵਾਲੀ।
ਹਾਂ, ਸੀਮੈਂਟ ਦੀ ਬੋਰੀ ਸੀਗੀ, ਮੇਰੇ ਮਿਸਤਰੀ ਲੱਗੇ ਸੀ ਘਰ, ਤੇ ਮੈਨੂੰ ਮਿਸਤਰੀ ਕਹਿੰਦਾ ਵੀ ਇਹ ਕੋਠੇ ਤੇ ਚੱਕ ਲਿਆਂਗਾ ਯਾਰ, ਮੈਂ ਕਿਹਾ ਚੱਕ ਲਿਆਉਂਗਾ।
ਜੀ ਜੀ
ਉਹ ਮੈਂ ਤਾਂ ਪੰਜ ਕਿੱਲੋ ਵਜਨ ਨਹੀਂ ਚੱਕਦਾ, ਪਰ ਮੈਂ ਉਧਰ ਮੈਂ ਹੈਰਾਨ ਹੋ ਗਿਆ ਆਪਣੇ ਆਪ ਤੇ ਹੀ, ਉਹ ਜੱਫੀ ਪਾ ਕੇ ਮੈਂ ਚੱਕ ਕੇ ਲੈ ਗਿਆ ਜੀ, ਇੰਨੀ ਜਾਨ ਆ ਗਈ।
ਜੀ ਜੀ ਪੰਜਾਹ ਕਿੱਲੋ ਦੀ ਬੋਰੀ।
ਮੈਂ ਤੁਹਾਡੀ ਦਵਾਈ।
ਜੀ ਹੁਣ ਦੇਖੋ, ਉਹ ਜਾਨ ਕਿਤੇ ਗਈ ਨਹੀਂ ਹੋਈ ਸੀਗੀ, ਜਾਨ ਸਰੀਰ ਦੇ ਵਿੱਚ ਸੀ, ਪਰ ਉਹ ਕਾਰਨ ਕੀ ਸੀਗਾ ਵੀ ਜਿਹੜੇ ਨਿਊਰਨ ਸੈੱਲ ਸੀਗੇ ਨਾ, ਉਹ ਦਿਮਾਗ ਉਹ ਸੁਨੇਹਾ ਨਹੀਂ ਦਿੰਦੇ ਸੀ ਸਰੀਰ ਨੂੰ।
ਹਾਂਜੀ, ਹੂੰ,
ਉਹ ਜਦੋਂ ਸੁਨੇਹਾ ਨਹੀਂ ਦਿੰਦੇ ਸਰੀਰ ਨੂੰ ਤਾਂ ਤੁਹਾਨੂੰ ਛੋਟਾ ਕੰਮ ਵੀ ਬਹੁਤ ਵੱਡਾ ਲੱਗਣ ਲੱਗ ਜਾਂਦਾ। ਉਹ ਜਦੋਂ ਜਿਉਂ-ਜਿਉਂ ਮੈਡੀਸਨ ਆਪਾਂ ਇਹਨਾਂ ਨੂੰ ਦਿੱਤੀਆਂ, ਆਯੁਰਵੈਦਿਕ ਮੈਡੀਸਨਾਂ ਦਿੱਤੀਆਂ, ਤਾਂ ਉਹ ਐਟੋਮੈਟਿਕ ਐਕਟਿਵ ਹੋਣ ਲੱਗ ਗਏ ਤੇ ਉਹ ਐਟੋਮੈਟਿਕ ਸਰੀਰ ਉਹੀ ਸਰੀਰ ਆ, ਉਹੀ ਜਾਨ ਆ, ਐਟੋਮੈਟਿਕ ਜ਼ੋਰ ਲੱਗਣ ਲੱਗ ਗਿਆ ਇਹਨਾਂ ਦਾ ਵਧੀਆ।
ਡਰਦਾ ਬਹੁਤ ਸੀਗਾ ਜੀ ਮੈਂ।
ਅੱਛਾ, ਡਰ ਲ- ਹਾਂ ਉਹ ਡਰ ਤਾਂ ਲੱਗਣਾ ਹੀ ਹੈ ਜੀ, ਉਹ ਡਰ ਦਾ ਸੁਭਾਅ।
ਮੈਂ ਕਹਿੰਦਾ ਮੈਂ ਤਾਂ ਜਾਨ ਮਤਲਬ ਐਂ, ਮੈਂ ਤਾਂ ਚੱਕ ਹੀ ਨਹੀਂ ਹੋਣਾ, ਮੈਂ ਤੋਂ ਆਹ ਕੰਮ ਨਹੀਂ ਹੋਣਾ, ਮੈਂ ਤੋਂ ਉਹ ਕੰਮ ਨਹੀਂ ਹੋਣਾ।
ਜੀ ਹਾਂ ਬਿਲਕੁਲ, ਉਹ ਨਿਊਰਨ ਸੈੱਲਾਂ ਦੀ ਸਾਰੀ ਖੇਡ ਹੈ ਜੀ ਉਹਦੇ।
ਹਾਂਜੀ, ਹੁਣ ਮੈਂ ਕਹਿੰਦਾ ਮੈਨੂੰ ਜਿੱਥੇ ਮਰਜ਼ੀ ਚੜਾ ਦਿਓ, ਮੈਂ ਕਰ ਲੂੰਗਾ।
ਜੀ ਜੀ
ਉਹ ਹਿੰਮਤ ਜੀ, ਮੈਂ ਹੁਣ ਹਿੰਮਤ ਜੀ ਆ ਗਈ ਮੇਰੇ, ਜਾਨ ਜਾਨ ਜੀ ਆ ਗਈ, ਜਿਵੇਂ ਇਸ ਤਰ੍ਹਾਂ ਮਹਿਸੂਸ ਹੁੰਦਾ ਜੀ।
ਤੇ ਹੁਣ ਆਪਣਾ ਕਿੰਨਾ ਖਰਚਾ ਹੋ ਰਿਹਾ ਮਹੀਨੇ ਦਾ?
ਹੁਣ ਮੈਂ ਤਾਂ ਕੁਛ ਵੀ ਨਹੀਂ ਖਰਚਾ ਜੀ।
ਪੱਚੀ ਸੌ ਤਿੰਨ ਹਜ਼ਾਰ ਇਹਨਾਂ ਦਾ ਖਰਚਾ ਹੁੰਦਾ, ਤਾਂ ਇੰਨਾ ਕੁ ਇਹਨਾਂ ਦਾ ਖਰਚਾ ਹੁੰਦਾ ਮਹੀਨੇ ਦਾ, ਕਿਉਂਕਿ ਇਹਨਾਂ ਦਾ ਪੇਟ ਦੀ ਵੀ ਪ੍ਰੋਬਲਮ ਸੀ।
ਹਾਂਜੀ ਹਾਂਜੀ ਹਾਂਜੀ,
ਇਹਨਾਂ ਦੀ ਪੇਟ ਦੀ ਕੀ ਸੀਗਾ ਤੁਹਾਡਾ, ਲੀਵਰ ਦੀ?
ਲੀਵਰ ਮੇਰਾ ਤਾਂ ਫੈਟੀ ਸੀਗਾ ਜੀ।
ਲੀਵਰ ਇਹਨਾਂ ਦਾ ਫੈਟੀ ਸੀਗਾ ਤੇ ਪੇਟ 'ਚ ਅਫਰੇਮਾ ਰਹਿੰਦਾ ਸੀ ਇਹਨਾਂ ਦਾ, ਤੇ ਉਹ ਵੀ ਇਹਨਾਂ ਦਾ ਪੇਟ ਬਹੁਤ ਹੱਦ ਤੱਕ ਠੀਕ ਹੋ ਚੁੱਕਿਆ।
ਹਾਂਜੀ, ਫਰੇਮਾ ਰਹਿੰਦਾ ਸੀਗਾ ਜੀ। ਸਰਵਾਈਕਲ ਸੀਗੀ ਜੀ, ਪਿੱਠ ਸੀਗੀ ਦਰਦ ਕਰਦੀ ਜੀ।
ਹਾਂ, ਉਹ ਤਾਂ ਦੇਖੋ ਪਤਾ ਕੀ ਹੈ, ਦਿਮਾਗ ਦੇ ਨਾਲ ਸਾਰੀਆਂ ਚੀਜ਼ਾਂ ਨੇ ਦਿੱਕਤ ਆਉਣੀ ਆਉਣੀ ਆ।
ਹਾਂਜੀ ਹਾਂਜੀ
ਤੇ ਉਹ ਜਦੋਂ ਤੁਹਾਡਾ ਦਿਮਾਗ ਨਹੀਂ ਸਹੀ ਕੰਮ ਕਰਦਾ ਨਾ, ਤਾਂ ਸਾਰੇ ਨਿਊਰਨ ਜਿੰਨੀ ਬੋਡੀ ਦੀਆਂ ਨਾੜਾਂ ਨੇ ਉਹਨਾਂ ਨੂੰ ਵੀਕਨੈਸ ਆਉਣੀ ਆਉਣੀ ਆ।
ਹਾਂਜੀ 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 ਹਾਂਜੀ,
ਉੱਥੇ ਖੁਰਾਕੀ ਤੱਤ ਆ ਜਿਹੜੇ ਪੋਸ਼ਕ ਤੱਤ ਸਹੀ ਨਹੀਂ ਪਹੁੰਚਦੇ, ਕਿਉਂਕਿ ਦਿਮਾਗ ਨੇ ਸੁਨੇਹਾ ਦੇਣਾ ਹੈ ਨਾ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਜਾਣੀ ਆ, ਤਾਂ ਉਹ ਤਾਂ ਦਿੱਕਤ ਆਉਂਦੀ ਸੀ ਤੁਹਾਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮਤਲਬ ਇਹ ਤਾਂ ਇਹਨਾਂ ਦੀ ਹਿਸਟਰੀ ਸੀਗੀ ਤੇ ਜਿਹੜਾ ਬੰਦਾ ਪੰਜ ਕਿੱਲੋ ਭਾਰ ਨਹੀਂ ਚੱਕ ਸਕਦਾ ਸੀ, ਅੱਜ ਪੰਜਾਹ ਕਿੱਲੋ ਭਾਰ ਚੱਕ ਰਿਹਾ ਵਾ।
ਹਾਂਜੀ,
ਜਦ ਕਿ ਕੋਈ ਮੈਂ ਇਹ ਨਹੀਂ ਕਹਿੰਦਾ ਵੀ ਜਾਦੂ, ਇਹ ਆਯੁਰਵੈਦਿਕ ਜੜੀ ਬੂਟੀਆਂ ਦਾ ਤੇ ਆਯੁਰਵੈਦਿਕ ਦੀ ਤਾਕਤ ਆ ਇਹ। ਜੇ ਤੁਹਾਨੂੰ ਸਹੀ ਚੀਜ਼ ਮਿਲ ਜਾਵੇ ਤੇ ਸਹੀ ਤਰੀਕੇ ਨਾਲ ਤੁਹਾਨੂੰ ਸਮਝਿਆ ਜਾਵੇ, ਤੁਹਾਡੀ ਹਿਸਟਰੀ ਨੂੰ ਸਮਝਿਆ ਜਾਵੇ ਕਿੱਥੋਂ ਪ੍ਰੋਬਲਮ ਹੋਈ। ਹੁਣ ਦੇਖੋ ਸਿੰਪਲ ਮੈਂ ਤੁਹਾਨੂੰ ਦੱਸ ਚੁੱਕਿਆ ਵੀ ਇਹਨਾਂ ਦੀ ਰਸੋਈ ਤੋਂ ਪ੍ਰੋਬਲਮ ਸ਼ੁਰੂ ਹੋਈ ਸੀ, ਜਦ ਕਿ ਇਹ ਇਹਨਾਂ ਨੂੰ ਹੁਣ ਤੱਕ ਇਕੱਲਿਆਂ ਨੂੰ ਹੋਈ ਸੀ। ਜਿਉਂ-ਜਿਉਂ ਤੁਸੀਂ ਲੰਬਾ ਸਮਾਂ ਉਹਨੂੰ ਵਰਤੀ ਜਾਂਦੇ ਹੋ ਤਾਂ ਹੋ ਸਕਦਾ ਸਾਰੇ ਪਰਿਵਾਰ ਨੂੰ ਉਹ ਦਿੱਕਤ ਆਊਗੀ।
ਸਾਰਿਆਂ ਨੂੰ ਸਾਈਡ ਤੁਹਾਡੀ ਵਾਈਫ ਦੇ ਵੀ ਵੱਧ ਹੈਗਾ ਨਾ ਕੋਲੈਸਟਰੋਲ, ਉਹਨਾਂ ਦਾ ਵੀ ਖੂਨ ਗਾੜਾ ਹੁੰਦਾ, ਉਹਨਾਂ ਦਾ ਵੀ ਖੂਨ ਗਾੜਾ ਹੁੰਦਾ ਵਾ।
ਹਾਂਜੀ, ਖੂਨ ਤਾਂ ਹੁੰਦਾ ਜੀ।
ਕਾਰਨ ਕੀ ਵੀ ਉਹ ਹੌਲੀ ਹੌਲੀ ਹਲੇ ਬੱਚੇ ਆ ਜਿਹੜੇ ਉਹ ਜਵਾਨ ਹੁੰਦੇ ਆ, ਉਹਨਾਂ ਨੂੰ ਥੋੜਾ ਟਾਈਮ ਲੱਗਦਾ।
ਹਾਂਜੀ
ਜਿਹੜੇ ਆਪਾਂ ਜਦੋਂ ਪੈਂਤੀ ਚਾਲੀ ਸਾਲ ਤੋਂ ਉੱਪਰ ਲੰਘ ਜਾਂਦੇ ਆ, ਆਪਾਂ ਨੂੰ ਜਲਦੀ ਪ੍ਰੋਬਲਮ ਆਉਂਦੀ ਹੈ ਜਦੋਂ ਆਪਾਂ ਇਹੋ ਜਿਹੀ ਚੀਜ਼ ਵਰਤਦੇ ਆ। ਤਾਂ ਸੋ ਇਸ ਕਰਕੇ ਇਹ ਚੀਜ਼ ਤਾਂ ਬਿਲਕੁਲ ਨਹੀਂ ਤੁਸੀਂ ਵਰਤਣੀ। ਤੇਲ ਨੂੰ ਵਾਰ-ਵਾਰ ਕਾੜ ਕੇ ਨਹੀਂ ਵਰਤਣਾ, ਜਿਵੇਂ ਗਰਮ ਕਰਕੇ ਰੱਖ ਲੈਂਦੇ ਹੋ, ਉਹ ਗਰਮ ਕਰਕੇ ਨਹੀਂ ਰੱਖਣਾ। ਮੈਂ ਤੇ ਪੂਰੀ ਵੀਡੀਓ ਪਾਈ ਹੋਈ ਆ, ਤੁਸੀਂ ਉਹ ਦੇਖ ਸਕਦੇ ਹੋ YouTube ਤੇ। ਉਹਦੇ 'ਚ ਮੈਂ ਸਾਰਾ ਦੱਸਿਆ ਵੀ ਕਿਹੜੀਆਂ-ਕਿਹੜੀਆਂ ਹੋਰ ਬਿਮਾਰੀਆਂ ਆ ਸਕਦੀਆਂ, ਸਾਹ ਚੜ੍ਹਨਾ, ਤੁਹਾਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਆ ਜਾਂਦੀਆਂ ਉਹਦੇ ਨਾਲ।
ਹਾਂਜੀ
ਤੇ ਮਤਲਬ ਇਹ ਤਾਂ ਇਹਨਾਂ ਦੀ ਹਿਸਟਰੀ ਸੀਗੀ ਜਿਹੜੀ ਆਪਾਂ ਤੁਹਾਨੂੰ ਸੁਣਾਈ ਆ ਸਾਰੀ, ਤੇ ਤੁਹਾਡੇ ਸਾਹਮਣੇ ਬੈਠੇ ਨੇ। ਜੇ ਕਿਸੇ ਨੇ ਇਹਨਾਂ ਨੂੰ ਮਤਲਬ ਕਈ ਵਾਰੀ ਹੁੰਦਾ ਕਿ ਨਾ ਵੀ ਅਸੀਂ ਜੀ ਮਿਲਣਾ ਚਾਹੁੰਦੇ ਆ, ਜੇ ਕਿਸੇ ਨੇ ਕੋਈ ਗੱਲ ਕਰਨੀ ਹੋਵੇ ਤਾਂ ਮੈਂ ਤੁਹਾਡੇ ਨਾਲ ਨੰਬਰ ਵੀ ਸ਼ੇਅਰ ਕਰ ਦੂੰਗਾ ਜੇ ਕਿਸੇ ਨੂੰ ਜ਼ਰੂਰੀ ਹੁੰਦਾ ਵਾ। ਇਹ ਨਹੀਂ ਵੀ ਤੁਸੀਂ ਉੱਦਾਂ ਹੀ ਇਹਨਾਂ ਨੂੰ, ਕਿਉਂਕਿ ਕੰਮਕਾਰ ਵਾਲੇ ਬੰਦੇ ਆ। ਮੇਰਾ ਤਾਂ ਚਲੋ ਇਹ ਕੰਮ ਹੀ ਇਹਦਾ ਵਾ ਆਯੁਰਵੈਦ ਦਾ, ਤੇ ਮੈਨੂੰ ਤਾਂ ਕਾਲ ਕੋਈ ਕਰੀ ਜਾਵੇ ਕੋਈ ਫਰਕ ਨਹੀਂ ਪੈਂਦਾ। ਜਿਹੜਾ ਆਮ ਬੰਦਾ ਹੁੰਦਾ ਕੰਮ ਵਾਲਾ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੁੰਦੀ ਆ। ਹਾਂ, ਪਰ ਕਈ ਵਾਰੀ ਹੁੰਦਾ ਜੀ ਮੈਂ ਬਹੁਤ ਪੈਸਾ ਖਰਚ ਚੁੱਕਿਆ ਵਾਂ, ਮੈਂ ਅੱਕ ਚੁੱਕਿਆ ਵਾਂ। ਜੇ ਤੁਸੀਂ ਮਿਲਣਾ ਵੀ ਹੋਊ ਤਾਂ ਐਡਰੈਸ ਵੀ ਦਿੱਤਾ ਜਾਊ ਤੁਹਾਨੂੰ, ਮਿਲ ਕੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ। ਤੇ ਤੁਸੀਂ ਉੱਥੇ, ਮੈਂ ਤਾਂ ਇਹ ਕਹਿਣਾ ਵੀ ਤੁਸੀਂ ਇਹਨਾਂ ਦੀਆਂ ਪਰਚੀਆਂ ਦੇਖਿਓ ਸਾਰੀਆਂ, ਵੀ ਆਹ ਡੀ ਐਮ ਸੀ ਦੀਆਂ ਪਈਆਂ ਨੇ, ਆਹ ਪੀ ਜੀ ਆਈ ਦੀਆਂ ਪਈਆਂ ਨੇ, ਜਿੱਥੋਂ ਮਤਲਬ ਸਭ ਤੋਂ ਆਪਾਂ ਜਿਹੜੇ ਪੰਜਾਬ ਦੇ ਵੱਡੇ ਹਸਪੀਟਲ ਕਹਿੰਦੇ ਆ, ਉੱਥੋਂ ਜਵਾਬ ਮਿਲ ਚੁੱਕਿਆ ਸੀ। ਪਰ ਕੁਦਰਤ ਦੀ ਖੇਡ ਦੇਖੋ, ਕੁਦਰਤ ਕੋਲੇ ਸਾਰਾ ਕੁਝ ਪਿਆ ਵਾ। ਜੀਵਨ ਸ਼ੈਲੀ ਬਦਲੋ ਤਾਂ ਤੁਹਾਨੂੰ ਵਾਕਈ ਹੀ ਆਨੰਦ ਆਊਗਾ। ਉਹੀ ਆ ਹੁਣ ਜਿਉਣ ਨੂੰ ਜੀ ਕਰਦਾ, ਪਹਿਲਾਂ ਜਿਉਣ ਨੂੰ ਜੀ ਨਹੀਂ ਕਰਦਾ ਸੀ।
ਹਾਂਜੀ। ਮੇਰੇ ਬੱਚੇ ਪੀਏ ਦੇ ਵਿੱਚ ਨਾ ਲਾਈਨ 'ਚ ਲੱਗਦੇ ਸੀਗੇ ਜੀ।
ਜੀ।
ਮੈਂ ਨਾ ਤੇ ਖੜਦਾ ਹੁੰਦਾ ਹੀ ਮੇਰੇ ਕੋਲ ਹੁੰਦਾ ਜੀ।
ਤੁਸੀਂ ਇਕੱਲੇ ਬਿਮਾਰ ਨਹੀਂ ਸੀ, ਕਹ ਲਓ ਵੀ ਸਾਰਾ ਪਰਿਵਾਰ ਹੀ ਬਿਮਾਰ ਹੋ ਜਾਂਦਾ।
ਸਾਰਾ ਮ- ਹਾਂ, ਮੈਂ ਉਹੀ ਗੱਲ ਨੂੰ ਮੈਂ ਦੇਖ ਦੇਖ ਕੇ ਹੋਰ ਪਰੇਸ਼ਾਨ ਹੋਈ ਜਾਂਦਾ ਸੀਗਾ ਜੀ। ਮੈਂ ਕਿਹਾ ਮੈਂ ਮੈਂ ਤਾਂ ਹੈਗਾ, ਮੇਰੇ ਬੱਚੇ ਵੀ ਸਾਰੇ ਪਰੇਸ਼ਾਨ ਆ, ਮੇਰੀ ਮਿਸੀ ਵੀ ਪਰੇਸ਼ਾਨ ਆ, ਕਿ ਮੈਂ ਕੀ ਕਰਾਂ, ਮੈਂ ਕਰਾਂ ਕੀ, ਮਤਲਬ ਕੁਛ ਵੀ ਨਹੀਂ ਸੋਚਦਾ ਸੀ ਮੈਨੂੰ।
ਜੀ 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 ਜੀ
ਫਿਰ ਹਾਰ ਕੇ ਮੈਂ ਮਨ 'ਚ ਮੈਂ ਸੋਚਿਆ, ਮੈਂ ਯਾਰ ਜ਼ਿੰਦਗੀ ਆ ਬੇਕਾਰ ਹੈ, ਜ਼ਿੰਦਗੀ 'ਚ ਮੈਨੂੰ ਐਂ ਲੱਗਦਾ ਹਨੇਰੇ ਹਨੇਰੇ ਹੀ ਹੈ।
ਜੀ। ਹਾਂ, ਬਿਲਕੁਲ ਹੋ ਜਾਂਦਾ ਜੀ, ਜਦੋਂ ਬੰਦਾ ਦੁੱਖਾਂ ਦਾ ਘੇਰਿਆ ਹੋਇਆ ਤਾਂ ਹਨੇਰਾ ਲੱਗਦਾ।
ਹਾਂਜੀ, ਹੁਣ ਮੈਨੂੰ ਐਂ ਲੱਗਦਾ ਜਿਵੇਂ ਸ- ਦੁਨੀਆ ਬਹੁਤ ਸੋਹਣੀ ਹੈ।
ਹੁਣ ਇਹ ਮੈਨੂੰ ਦੱਸਦੇ ਸੀ, ਕਹਿੰਦੇ ਜਦੋਂ ਮੈਂ ਕੰਮ ਤੇ ਜਾਂਦਾ ਸੀ ਲੁਧਿਆਣੇ, ਕਹਿੰਦੇ ਮੈਂ ਬਾਈਕ ਖੜਾਉਂਦਾ ਸੀ ਨਾ, ਸਟੈਂਡ ਲਾਉਣਾ, ਤਾਂ ਕਹਿੰਦੇ ਮੈਨੂੰ ਐਂ ਲੱਗਣਾ ਵੀ ਜਿਵੇਂ ਪਹਾੜ ਚੱਕ ਰਿਹਾ।
ਹਾਂਜੀ ਹਾਂਜੀ ਹਾਂ ਹਾਂ
ਕਹਿੰਦੇ ਹੁਣ ਮੈਂ ਐਂ ਮਾਰਦਾ ਭਗਾ ਕੇ, ਮਤਲਬ ਇਹਨਾਂ ਨੂੰ ਇੰਨਾ ਜੋਸ਼ ਆ ਰਿਹਾ ਵਾ ਇਸ ਟਾਈਮ ਤੇ। ਉਹ ਮਨ ਅਸਲ ਦੇ ਵਿੱਚ ਉਹੀ ਆ ਗਿਆ, ਕਹਿੰਦਾ ਵੀ ਨਿਊਰਨ ਸੈੱਲ ਆ ਜਿਹੜੇ ਸਹੀ ਸੁਨੇਹਾ ਦੇ ਰਿਹਾ ਤੇ ਮਨ ਖੁਸ਼ ਆ।
ਠੀਕ ਹੈ ਜੀ, ਹਾਂਜੀ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ।
ਇਹ ਇਹ ਇੰਨੀ ਇੰਨੀ ਖੇਡ ਆ ਸਾਰੀ ਜੀ, ਹੋਰ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਵੀ ਆਪਾਂ ਨੂੰ ਮਤਲਬ ਉਲਝਾ ਜ਼ਿਆਦਾ ਪਾਇਆ ਹੋਇਆ, ਗੱਲਾਂ ਬਹੁਤ ਛੋਟੀਆਂ ਨੇ।
ਹੂੰ ਹਾਂਜੀ ਹਾਂਜੀ। ਗੱਲਾਂ ਬਹੁਤ ਛੋਟੀਆਂ।
ਆਯੁਰਵੈਦ ਦੀ ਸਹੀ ਜਾਣਕਾਰੀ ਲੋਕਾਂ ਤੱਕ ਪਹੁੰਚਾਈ ਨਹੀਂ ਜਾਂਦੀ। ਤੁਸੀਂ ਸਹੀ ਜਾਣਕਾਰੀ ਲੈਣੀ ਆ, ਮੇਰੀਆਂ ਬਹੁਤ ਸਾਰੀਆਂ ਵੀਡੀਓ ਪਈਆਂ ਨੇ, ਉਹ ਦੇਖ ਸਕਦੇ ਹੋ। ਤੇ ਸ਼ਾਮ ਦੇ ਟਾਈਮ ਤੇ ਮੇਰਾ ਛੇ ਛੇ ਵਜੇ ਜਾਂ ਸੱਤ ਵਜੇ ਲਾਈਵ ਚੱਲਦਾ ਹੁੰਦਾ, ਉਹਦੇ ਤੇ ਬੜੀ ਡਿਟੇਲ ਨਾਲ ਆਪਾਂ ਵੀਡੀਓ ਪਾ ਰਹੇ ਹਾਂ, ਹਰ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀ ਜ਼ਿੰਦਗੀ ਬਦਲੇ।
ਤੇ ਠੀਕ ਆ ਜੀ, ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਕਰੋ, ਕਿਸੇ ਦੀ ਜ਼ਿੰਦਗੀ ਬਚੇ। ਬਹੁਤ ਸਾਰੇ ਲੋਕ ਨੇ ਜਿਹੜੇ ਲੱਖਾਂ ਰੁਪਈਆ ਬਰਬਾਦ ਕਰ ਚੁੱਕੇ ਨੇ, ਸਟੰਟ ਪਵਾ ਰਹੇ ਨੇ ਵਾਰ-ਵਾਰ, ਬੜੇ ਆਪਰੇਸ਼ਨ ਕਰਾ ਚੁੱਕੇ ਨੇ। ਉਹਨਾਂ ਦੀ ਜ਼ਿੰਦਗੀ ਬਦਲੀ ਜਾ ਸਕਦੀ ਆ, ਪਰ ਉਹਨਾਂ ਨੂੰ ਸਮਝਣ ਦੀ ਲੋੜ ਆ। ਇਹਨਾਂ ਦਾ ਇਸ ਟਾਈਮ ਤੁਸੀਂ ਕਿੰਨਾ ਠੀਕ ਫੀਲ ਕਰਦੇ ਹੋ?
ਇਸ ਟਾਈਮ ਮੈਂ ਫੀਲ ਆਪਣੇ ਆਪ ਨੂੰ ਘੱਟੋ ਘੱਟ ਸੱਠ ਪਰਸੈਂਟ ਕਰਦਾ ਜੀ ਫੀਲ।
ਸੱਠ ਪਰਸੈਂਟ?
ਹਾਂਜੀ।
ਠੀਕ ਹੈ ਜੀ। ਤੇ ਸੱਠ ਪਰਸੈਂਟ ਯਾਨੀ ਇਹਨਾਂ ਦਾ ਦੋ ਮਹੀਨਿਆਂ 'ਚ ਫਰਕ ਪੈ ਗਿਆ?
ਦੋ ਮਹੀਨੇ, ਹਾਂਜੀ ਹਾਂਜੀ।
ਦੋ ਮਹੀਨਿਆਂ 'ਚ ਸੱਠ ਪਰਸੈਂਟ ਫਰਕ ਪੈ ਗਿਆ। ਹੁਣ ਇਹਨਾਂ ਦੀ ਜਿਹੜੀ ਆ ਦਵਾਈਆਂ ਨੇ, ਉਹ ਘਟਾ ਰਹੇ ਆ ਆਪਾਂ ਹੌਲੀ ਹੌਲੀ ਸਾਰੀਆਂ, ਕਿਉਂਕਿ ਕਦੇ ਵੀ ਅਸੀਂ ਪਹਿਲੇ ਦਿਨ ਦਵਾਈ ਨਹੀਂ ਘਟਾਉਂਦੇ ਹੁੰਦਾ। ਮੈਂ ਇਹ ਵੀ ਦੱਸ ਦਿੰਦਾ ਤੁਹਾਨੂੰ, ਆਯੁਰਵੈਦ ਦੇ ਵਿੱਚ ਕਿ ਨਾ ਜਿੱਦਣ ਤੁਸੀਂ ਆਯੁਰਵੈਦ ਸ਼ੁਰੂ ਕਰਦੇ ਹੋ, ਜਿਹੜੀਆਂ ਤੁਹਾਡੀਆਂ ਐਲੋਪੈਥੀ ਮੈਡੀਸਨਾਂ ਚੱਲਦੀਆਂ ਹੁੰਦੀਆਂ, ਉਹ ਉਵੇਂ ਹੀ ਚੱਲੀ ਜਾਂਦੀਆਂ ਨੇ। ਜਿਉਂ-ਜਿਉਂ ਤੁਸੀਂ ਠੀਕ ਹੋਣ ਲੱਗਦੇ ਹੋ, ਫਿਰ ਉਸ ਹਿਸਾਬ ਨਾਲ ਗੋਲੀ ਦਾ ਚੌਥਾ ਹਿੱਸਾ ਘਟਾਇਆ, ਫਿਰ ਅੱਧੀ ਕਰੀ, ਫਿਰ ਇੱਕ ਦਿਨ ਦਾ ਫਰਕ, ਦੋ ਦਿਨ ਦਾ ਫਰਕ, ਇਵੇਂ ਕਰ ਕਰਕੇ ਤੁਹਾਡੀ ਛੇ ਮਹੀਨਿਆਂ 'ਚ ਬਿਲਕੁਲ ਮੈਡੀਸਨ ਬੰਦ ਕਰ ਦਿੰਦੇ ਹੁੰਦੇ ਆ। ਤੇ ਮਤਲਬ ਇਸ ਤਰ੍ਹਾਂ ਆਪਾਂ ਸਾਰੀ ਦਵਾਈ ਬੰਦ ਕਰਨੀ ਹੈ ਤੁਹਾਡੀ ਵੀ ਜਿਹੜੀ ਆ।
ਠੀਕ ਹੈ ਜੀ, ਠੀਕ।
ਤੇ ਸਮਾਂ ਜ਼ਰੂਰ ਲੱਗਦਾ, ਪਰ ਆਯੁਰਵੈਦ 'ਚ ਤਾਕਤ ਬਹੁਤ ਆ, ਸਹੀ ਸਮਝ ਲਓ ਇਹਨੂੰ ਤੁਸੀਂ। ਠੀਕ ਆ ਜੀ, ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ।